ਕਹਾਂ ਇਸ ਵਾਰ ਨਾਮ ਬਣਾਇਆ ਇਸ ਐਸੇ ਚਾਹ ਬਣਾਉਂ ਮੈਂ ਸੋ ਅੰਦਰ ਲਈ ਅਗ ਦੇਣ ਸੋਮਵਾਰ ਬੋਲ ਦੇ ਤਰੀਕਾ 26 27 29 29 ਸਤੰਬਰ ਦੇਣ ਸੋਮਵਾਰ ਦੇਖੋ ਤਾਂ 2025 ਇਹ ਚ ਦੇਖੋ ਤੁਹਾਨੂੰ ਖੋਣ ਦਰਿਆ ਦੇ ਹਾਲਾਤ ਤਾਂ ਕਿ ਜੋ ਬਹੁਤ ਜਿਆਦਾ ਨੁਕਸਾਨ ਹੋ ਰਿਹਾ ਹੈ ਬਹੁਤ ਜਿਆਦਾ ਟਾਲ ਲੱਗੀ ਹੋਈ ਹੈ ਨੁਕਸਾਨ ਤਬਾਈ ਤਬਾਈ ਹੁੰਦੀ ਉਹ ਕਾਹੇ ਸਫਾਰਗਾਂ ਬਣਾਈ ਦਾ ਐ ਸੱਚ ਬਣਾਉਂ ਮੈਂ ਸਰ ਅੰਦਰ ਲਈ ਨਿਕ ਦੇਣ ਸੋਮਵਾਰ ਬੋਲ ਦੇਣ ਤਰੀਕ 26 27 29 29 ਸਤੰਬਰ ਦੇਣ ਸੋਮਵਾਰ ਦੇਖੋ ਤਾਂ ਹਾਂ 2000 ਪੱਕੀ ਇਹ ਦੇਖੋ ਤੁਹਾਨੂੰ ਖੋਣ ਦਰਿਆ ਦੇ ਹਾਲਾਤ ਕਾਹ ਕਿ ਜੋ ਬਹੁਤ ਜਿਆਦਾ ਨੁਕਸਾਨ ਹੋ ਰਿਹਾ ਹੈ ਬਹੁਤ ਜਿਆਦਾ ਟਾਲ ਲੱਗੀ ਹੋਈ ਹੈ ਨੁਕਸਾਨ ਤਬਾਈ ਤਬਾਈ ਹੁੰਦੀ ਉਹ ਘਾਏ ਸਵਾਰਨਾ ਬਣਾਈ ਦੱਸ ਐਸਾ ਐਸਾ ਬਹੁਤ ਬਣਾਉਂ ਮੈਂ ਦਲੇ ਨਾ ਕਿ ਦੇਣ ਸੋਮਵਾਰ ਬੋਲ ਦੇ ਤਰੀਕੇ 26 27 29 29 ਸਤੰਬਰ ਦੇਣ ਸੋਮਵਾਰ ਦੇਖੋ ਤਾਹਾਂ 2000 ਪੱਕੀ ਦੇਖੋ ਤੁਹਾਨੂੰ ਖੋਣ ਦਰਿਆ ਦੇ ਹਾਲਾਤ ਤਾਂ ਕਿ ਜੋ ਬਹੁਤ ਜਿਆਦਾ ਨੁਕਸਾਨ ਹੋ ਰਿਹਾ ਹੈ ਬਹੁਤ ਜਿਆਦੀ ਟਾਲ ਲੱਗੀ ਹੋਈ ਐ ਨੁਕਸਾਨ ਤਬਾਈ ਤਬਾਈ ਹੁੰਦੀ ਐ ਐਗਰਜੀ ਕੀ ਖਾਨ ਸਾਹਿਬ ਜੀ ਬੋਲੇ ਬਾਬਾ ਜੀ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਜੀ ਸਾਡਾ ਪਿੰਡ ਮੁੱਠਿਆਲਾ ਹਾਂਜੀ 100 ਕਿਲਾ ਵਿੱਚ ਠੱਠੇ ਵਾਲੇ 14 ਕਿਲੇ ਸਾਡੀ ਠੱਠੀ ਤੇ ਤਿੰਨ ਮੋਟਰ ਲੱਗੀਆਂ ਨੇ ਅੱਛਾ ਆਖਣੇ ਪੱਲੇ ਰਹੇਗਾ ਉੱਤ ਸਿਆਪੀ ਸਰਕਾਰ ਨਹੀਂ ਤੇ ਆਇਆ ਕੋਈ ਸਸਤਾ ਸਰਕਾਰ ਕੋਈ ਨਹੀਂ ਆਉਂਦੀ ਕੋਈ ਨਹੀਂ ਆਈ ਇਥੇ ਸਤੋਂ ਸਰਕਾਰ ਤਾਂ ਕੀ ਮੰਗ ਚੋਂਦੇ ਜੀ ਫੇ ਨੌਕਾ ਲੱਗਣਗੇ ਜੀਆਂ ਸਾਡਾ ਸੋਚਣਾ ਕਿ ਨੌਕਰੀ ਦੇਣ ਅੱਛਾ ਕੋਈ ਨਾ ਤੁਹਾਡਾ ਘਰ ਦਾ ਮੈਂਬਰ ਕੋਈ ਸਰਕਾਰੀ ਨੌਕਰੀ ਤੇ ਨਹੀਂ ਹੈ ਕਿ ਨਹੀਂ ਜੀ ਅੱਛਾ ਜੀ ਬਹੁਤ ਨੁਕਸਾਨ ਹੋਇਆ ਤੁਹਾਡਾ ਜੀ ਤੁਹਾਡੀ ਕਿੰਨੀ ਜ਼ਮੀਨ ਇੱਥੇ ਜੀ 14 ਕਿੱਲੇ ਅੱਛਾ ਸਾਈਡ ਦਰਿਆ ਜੀ ਹਾਂ ਤਿੰਨ ਮੋਟਰ ਕਿੰਨੇ ਪਾਈ ਪਾਈ ਜਗਾ ਅੱਛਾ ਹੈਗਰ ਜੀ ਕੀ ਖਾਨ ਸਾਹਿਬ ਜੀ ਬਸੇ ਬਾਬਾ ਜੀ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਜੀ ਸਾਡਾ ਪਿੰਡ ਹੀ ਮੁੱਠਿਆਂ ਵਾਲਾ ਹਾਂਜੀ 100 ਕਿਲੇ ਵਿੱਚ ਠੱਠੇਦਾਰ ਕਰੇ 14 ਕਿਲੇ ਸਾਡੀ ਠੱਠੀ ਤੇ ਤਿੰਨ ਮੋਟਰਾਂ ਕਿਆਂ ਨੇ ਅੱਛਾ ਆਖਣੇ ਪੱਲੇ ਰਹੇਗਾ ਉਤਸ਼ਾਹ ਤੇ ਫਿਰ ਸਰਕਾਰ ਨਹੀਂ ਤੇ ਆਇਆ ਕੋਈ ਸਸਤਾ ਸਰਕਾਰ ਕੋਈ ਨਹੀਂ ਆਉਂਦੀ ਕੋਈ ਨਹੀਂ ਆਈ ਇਥੇ ਸਤੂ ਹੀ ਸਰਕਾਰ ਤੋਂ ਦੀ ਮੰਗ ਚਾਉਂਦੇ ਜੀ ਫਿਰ ਨੌਕਰੀ ਲੱਗਣ ਕੋਈ ਜੀ ਸਾਡਾ ਸੋਚਣਾ ਕਿ ਨੌਕਰੀ ਦੇਣਾ ਅੱਛਾ ਹੈ ਕੋਈ ਨਾ ਕੋਈ ਘਰ ਦਾ ਨੰਬਰ ਕੋਈ ਸਰਕਾਰੀ ਨੌਕਰੀ ਤੇ ਨਹੀਂ ਹੈ ਕਿ ਨਹੀਂ ਨਹੀਂ ਜੀ ਅੱਛਾ ਜੀ ਬਹੁਤ ਸਾਨਾ ਬੋਤਾ ਤੜ ਕਿੰਨੀ ਜਮੀਨ ਇੱਕ ਜੀ 14 ਕਿਲੇ ਸਾਡਾ ਸਾਈਡ ਰਿਆ ਗਿਆ ਹਾਂ ਤਿੰਨ ਮੋਟਰ ਗਈਆਂ ਭਾਈ ਬਜਾ ਅੱਛਾ ਰਾਜਜੀ ਕੀ ਖਾਲਸਾ ਜੀ ਬੰਦੇ ਬਾਬਾ ਜੀ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਜੀ ਸਾਡਾ ਪਿੰਡ ਹੀ ਮੁੱਠਿਆ ਵਾਲਾ ਹਾਂਜੀ 100 ਕਿਲੋ ਵਿੱਚ ਠੱਠੇ ਵਾਲਾ ਕਰੇ 14 ਕਿਲੋ ਸਾਡੀ ਠੀਏ ਤੇ ਤਿੰਨ ਮੋਟਰ ਗਈਆਂ ਨੇ ਅੱਛਾ ਆਖਣੇ ਪੱਲੇ ਰਹੇਗਾ ਉਹ ਤੇ ਸਰਕਾਰ ਨਹੀਂ ਤੇ ਆਇਆ ਕੋਈ ਸਸਤਾ ਸਰਕਾਰ ਕੋਈ ਨਹੀਂ ਆਉਂਦੀ ਕੋਈ ਨਹੀਂ ਆਈ ਤੇ ਸਤੂ ਹੀ ਸਰਕਾਰ ਤੋਂ ਕੀ ਮੰਗ ਚੁੰਦੇ ਜੀ ਫੇ ਨੌਕੀ ਲੱਗਣ ਕੋ ਜੀਆਂ ਸਾਡਾ ਸੋਚਣਾ ਕਿ ਨੌਕਰੀ ਦੇਣ ਮਸਾ ਹੈ ਕੋਈ ਨਾ ਘਰ ਦਾ ਨੰਬਰ ਕੋਈ ਸਰਕਾਰੀ ਨੌਕਰੀ ਤੇ ਨਹੀਂ ਹੈ ਕੋਈ ਨਹੀਂ ਜੀ ਮਸਾ ਜੀ ਬਹੁਤ ਨਿਕਸਾਨ ਹੁੰਦਾ ਟੜ ਕਿੰਨੀ ਜਿਮਣੀ ਇੱਕ ਜੀ 14 ਕਿਲੇ ਅੱਛਾ ਸਾਹ ਦਰਿਆ ਚ ਹਾਂ ਤਿੰਨ ਮੋਟਰ ਗਈਆਂ ਪਾਈ ਬੈਠ ਗਿਆ ਅੱਛਾ